ਜੇ ਕਿਤੇ ਅੱਜ ਡੈਡੀ ਸਾਡੇ ਨਾਲ ਹੁੰਦੇ ਨਾ, ਤੇ ਗੱਲ ਕੋਈ ਵੱਖਰੀ ਹੋਣੀ ਸੀ। ਕਿੰਨਾ ਚਾਅ ਹੋਣਾ ਸੀ ਉਹਨਾਂ ਨੂੰ ਵੀ ਲਵਲੀ ਦਾ ਵਿਆਹ ਵਾ, ਭੱਜ ਭੱਜ ਕੇ ਕੰਮ ਕਰਨੇ ਸੀ। ਹੁਣ ਇਹ ਆ ਵੀ ਕਦੀ ਕਿਸੇ ਨੂੰ ਸੁਣਾ ਦੇ, ਕਦੀ ਕਿਸੇ ਨੂੰ ਸੁਣਾ ਦੇ, ਉਹ ਲੈ ਵਾ, ਜੇ ਲੈ ਵਾ, ਫਿਰ ਕੋਈ ਫਿਕਰ ਹੀ ਨਹੀਂ ਹੋਣੀ। ਹੁਣ ਇਹ ਆ ਕਿ ਹੁਣ ਪਾਣੀ ਵਾਰਨ ਵਾਲਾ ਜਿਹੜਾ ਕੰਮ ਆ, ਉਹ ਭਾਬੀ ਨੂੰ ਕਰਨਾ ਪੈਣਾ। ਚਲੋ ਇਹ ਆ ਵੀ ਕਮੀ ਤੇ ਨਹੀਂ ਮਹਿਸੂਸ ਹੋਣ ਦਿੰਦੇ ਮੈਨੂੰ, ਪਰ ਇਹ ਆ ਵੀ ਉਸ ਟਾਈਮ ਤੇ ਯਾਦ ਤੇ ਆਉਂਦੀ ਆ ਨਾ, ਮਾਂ ਤੇ ਮਾਂ ਹੀ ਹੁੰਦੀ ਆ ਨਾ। ਭਾਜੀ ਤੇ ਉੱਦਾਂ ਬਥੇਰਾ ਦਿੰਦੇ ਆ ਹੌਸਲਾ, ਪਰ ਹੌਸਲਾ ਕਿੱਥੇ ਰਹਿੰਦਾ ਵਾ ਜਦੋਂ ਚੇਤਾ ਆ ਜਾਂਦਾ ਵਾ। ਹੁਣ ਵੀ ਮੈਂ ਬਾਹਰ ਆਣ ਕੇ ਬੈਠਾ ਵਾਂ ਤੇ ਖੁਸ਼ੀ ਭਾਵੇਂ ਮਗਰੇ ਆ ਜਾਣ ਮੇਰੇ।
ਲਵਲੀ, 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 ਤੂੰ ਤੇ ਸਿਰ ਸੁੱਟ ਕੇ ਬੈਠਾ ਯਾਰ।
ਉਹ ਭਾਜੀ ਉੱਦਾਂ ਹੀ ਬਹਿ ਗਿਆ ਇੱਥੇ।
ਯਾਰ ਸਾਰੇ ਭੰਗੜਾ ਭੁੰਗੜਾ ਪਾ ਕੇ ਘਰੋਂ ਘਰੀ ਚਲ ਗਏ ਆ, ਤੂੰ ਇੱਥੇ ਬੈਠਾ।
ਉਹ ਭਾਜੀ ਉਹ ਤੇ ਚਲ ਗਏ ਆ, ਪਰ ਜਿਹਨੂੰ ਮੈਂ ਲੱਭਣ ਡਿਆ ਵਾਂ ਨਾ, ਉਹ ਇੱਥੇ ਹੈ ਨਹੀਂ ਆ ਨਾ।
ਉਹ ਲਵਲੀ, ਕੀ ਕਰ ਸਕਦੇ ਆ ਯਾਰ, ਰੱਬ ਅੱਗੇ ਕਿਹਦਾ ਜ਼ੋਰ ਵਾ।
ਉਹ ਭਾਜੀ ਉਹ ਤੇ ਤੁਹਾਡੀ ਗੱਲ ਠੀਕ ਆ, ਉਹ ਬੈਠਾ ਮੈਂ ਸੋਚਣ ਡਿਆ ਸੀ ਮੈਂ ਵੀ ਜਿਹੜੇ ਕੰਮ ਮੰਮੀ ਨੇ ਕਰਨੇ ਸੀ, ਉਹ ਹੁਣ ਭਾਬੀ ਨੂੰ ਕਰਨੇ ਪੈਣ ਡੇ ਆ।
ਸਹੀ ਗੱਲ ਆ। ਤੈਨੂੰ ਪਤਾ ਹੁਣ ਮੇਰੇ ਵੀ ਇਦਾਂ ਹੀ ਹੋਇਆ ਸੀ, ਮੰਮੀ ਡੈਡੀ ਹੈ ਨਹੀਂ ਸੀ, ਕਿੰਨਾ ਔਖਾ ਟਾਈਮ ਸੀ। ਮੈਂ ਵੀ ਤੈਨੂੰ ਹੰਡਾਇਆ ਸੀ ਆਪਣੇ ਉੱਤੇ।
ਓਏ ਆਹੋ, ਇਹ ਤੇ ਗੱਲ ਤੁਹਾਡੀ ਠੀਕ ਆ, ਇਹ ਤੇ ਭਾਬੀ ਬੜਾ ਸਾਥ ਦਿੰਦੀ ਸਾਡਾ।
ਸਹੀ ਗੱਲ ਆ, ਜਦੋਂ ਦੀ ਆਈ ਹੈ ਨਾ ਤੇ ਕਦੀ ਕਮੀ ਨਹੀਂ ਮਹਿਸੂਸ ਹੋਈ, ਹਨਾ।
ਉਹ ਚੱਲ ਹੁਣ ਇਹ ਆ ਵੀ ਜਿਹੜੀ ਦੂਜੀ ਆਉਣੀ ਉਹ ਵੀ ਰਲ ਜੇ ਨਾ ਵਿੱਚ ਤੇ ਫੇਰ ਵਾ।
ਨਹੀਂ, ਚੰਗੀ ਕੁੜੀ ਆ, ਕੋਈ ਗੱਲ ਨਹੀਂ, ਰਲ ਜਾਣਾ ਸਾਰੇ ਟੱਬਰ ਚ ਉਹਨੇ।
ਉਹ ਚੱਲ ਵਧੀਆ ਵਾ ਭਾਜੀ, ਜੇ ਰਲ ਕੇ ਰਹੂਗੀ ਸਾਡੇ ਨਾਲ ਤੇ।
ਹਾਂਜੀ। ਲਵਲੀ, ਤੂੰ ਇਦਾਂ ਦੀ ਗੱਲ ਸੋਚਣ ਕਿਉਂ ਡਿਆ ਵਾ? ਪਰਮਾਤਮਾ ਨੇ ਸਭ ਕੁਝ ਵਧੀਆ ਹੀ ਕਰਨਾ ਵਾ।
ਉਹ ਭਾਜੀ ਸੋਚਣ ਤੇ ਮੈਂ ਇਹ ਡਿਆ ਵਾਂ, ਮੰਨ ਲਓ ਹੁਣ ਕੀ ਪਤਾ ਸੁਭਾਅ ਉਹਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ। ਹੁਣ ਜਿੱਦਾਂ ਦੀ ਭਾਬੀ ਆ, ਜੇ ਤੇ ਉਦਾਂ ਦੀ ਹੋਊਗੀ ਤੇ ਸਾਰਿਆਂ ਨੂੰ ਵਧੀਆ ਵਾ। ਚੱਲ ਇਹ ਵੀ ਘਰ 'ਚ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਆ। ਹੁਣ ਸਿਆਣਾ ਬੰਦਾ ਤੇ ਸਾਡੇ 'ਚ ਕੋਈ ਵੀ ਨਹੀਂ ਆ।
ਆਹੋ, ਇਹ ਤੇ ਗੱਲ ਹੈਗੀ ਆ।
ਸਿਆਣਾ ਬੰਦਾ ਹੋਵੇ ਤੇ ਚੱਲ ਸੌ ਪਰਦੇ ਰੱਖਦਾ ਵਾ।
ਸਹੀ ਗੱਲ ਆ। ਆਹੋ, ਹੈ ਤੇ ਆਪਾਂ ਨਿਆਣੇ ਹੀ ਆ।
ਉਹ ਆਹੋ, ਪਰ ਹੁਣ ਸਮਝ ਨਹੀਂ ਲੱਗਣ ਡਈ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਨਹੀਂ ਨਹੀਂ ਲਵਲੀ, ਇਦਾਂ ਦਾ ਕੋਈ ਨਹੀਂ ਸੋਚੀਦਾ, ਠੀਕ ਆ? ਸਭ ਕੁਝ ਵਧੀਆ ਹੋਊਗਾ, ਟੈਨਸ਼ਨ ਨਾ ਲੈ ਤੂੰ।
ਚਲੋ, ਉਹ ਤਾਂ ਸਭ ਕੁਝ ਵਧੀਆ ਹੀ ਹੋਣ ਡਿਆ ਵਾ।
ਸਮਾਨ ਤੇ ਸਾਰਾ ਆ ਹੀ ਗਿਆ ਵਾ। ਰੁਪਿੰਦਰ ਨੂੰ ਕਹਿੰਦੀ ਆ ਵੀ ਥਾਂ ਥਾਂ ਹੀ ਰੱਖ ਲਾ, ਮੁੜ ਕੇ ਤੈਨੂੰ ਖਿਆਲ ਰਹੂਗਾ ਵੀ ਕਿਹੜਾ ਸਮਾਨ ਕਿੱਥੇ ਰੱਖਿਆ ਵਾ। ਰੁਪਿੰਦਰ, ਚਾਅ ਵੀ ਆ ਵਿਆਹ ਦਾ ਤੇ ਵਿੱਚੇ ਵਿੱਚ ਨਾ ਮੈਨੂੰ ਹੋਰ ਤਰ੍ਹਾਂ ਵੀ ਹੋਣ ਡਿਆ ਵਾ, ਇਹਨੇ ਵਿਚਾਰੀ ਨੇ ਆਪਣੇ ਘਰ ਚਲ ਜਾਣਾ ਵਾ।
ਹਾਂਜੀ ਮੰਮੀ ਜੀ, ਆਵਾਜ਼ਾਂ ਦੇਣ ਦੇ ਸੀ।
ਪੁੱਤ, ਆਵਾਜ਼ਾਂ ਤੈਨੂੰ ਮੈਂ ਤਾਂ ਦੇਣ ਡਈ ਹਾਂ ਵੀ ਇਹ ਸਮਾਨ ਜਿਹੜਾ ਵਾ ਨਾ ਥਾਂ ਥਾਂ ਹੀ ਰੱਖ ਲਾ।
ਹਾਂਜੀ।
ਆਹ ਤੇਰਾ ਲਹਿੰਗਾ ਵਾ।
ਹਾਂਜੀ। ਠੀਕ ਆ।
ਠੀਕ ਆ ਨਾ? ਤੇ
ਤੇ ਸਾਰਾ ਮੈਂ ਇੱਕੋ ਥਾਂ ਪਾ ਹੀ ਲੈਂਦੇ ਆ ਨਾ?
ਤੂੰ ਪਾ ਲਾ, ਰੱਖ ਲਾ ਨਾ।
ਹਾਂਜੀ।
ਜਿੱਥੇ ਤੂੰ ਕੱਢਣਾ ਮੁੜ ਕੇ। ਇਹਨੂੰ ਉੱਪਰ ਜੇ ਰੱਖੀਂ ਚੰਗਾ।
ਠੀਕ ਆ।
ਤੇ ਆਹ ਜਿਹੜੀ ਥਾਲੀ ਆ ਨਾ, ਇਹ ਸ਼ਗਨ ਲਾਉਣ ਜਾਣਾ ਜਦੋਂ, ਉਹਦੇ ਵਾਸਤੇ ਆ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ, ਵੀ ਉੱਪਰ ਜੇ ਰੱਖ ਲੈਣੀ ਆ ਨਾ, ਜਿਹੜੀ ਉਦੋਂ ਜਿਹੜੀ ਕਿ ਟਾਈਮ ਨਾਲ ਲੱਭ ਜੂਗੀ।
ਆਹੋ।
ਹਨਾ, ਇੱਥੇ ਜੇ ਉੱਪਰ ਰੱਖ ਲੈਣੇ ਆ।
ਰੁਪਿੰਦਰ, ਹੇਠਾਂ ਸਮਾਨ ਰੱਖ ਪਹਿਲਾਂ। ਆਹ ਜਿਹੜੇ ਸੂਟ ਵਾ ਨਾ, ਉੱਥੇ ਜਾ ਕੇ ਤੂੰ ਵਰਤਣੇ ਆ।
ਹਾਂਜੀ। ਹਾਂਜੀ।
ਇਹਨਾਂ ਨੂੰ ਹੇਠਾਂ ਹੀ ਰੱਖ ਤੇ ਲਹਿੰਗਾ ਉੱਪਰ ਕਰ ਲਾ।
ਚਲੋ ਠੀਕ।
ਪਹਿਲਾਂ ਉਹਦੀ ਲੋੜ ਵਾ।
ਠੀਕ।
ਤੇ ਹੁਣ ਧਿਆਨ ਨਾਲ ਸਾਰਾ ਸਮਾਨ ਪਾ ਲਵੀਂ।
ਨਹੀਂ ਨਹੀਂ ਅੰਮੀ ਜੀ, ਸਾਰਾ ਐ ਸੈਟਿੰਗ ਕਰ ਲੈਣੀ ਆ, ਜਿਹੜਾ ਕਿ ਉਦੋਂ ਨੂੰ ਸੌਖਾ ਹੋ ਜਾਊਗਾ ਲੱਭਣਾ, ਹਨਾ।
ਆਹੋ। ਤੇ ਉਹ ਜੋਤ ਕਿੱਥੇ ਆ?
ਭਾਬੀ ਮੈਨੂੰ ਜਾਪਦਾ ਬਾਹਰੇ ਬੈਠੇ ਹੀ ਘਰੇ।
ਨੀ ਚੱਲ ਦਫਾ ਕਰ ਉਹਨੂੰ ਪਰਾਂ, ਉਹਦਾ ਨਾ ਹੱਥ ਲਵਾਈਂ ਸਮਾਨ ਨੂੰ, ਕਲੈਣੀ ਹੈਗੀ ਆ, ਮੈਨੂੰ ਤੂੰ ਹੀ ਨਹੀਂ ਉਹ ਚੰਗੀ ਲੱਗਦੀ। ਤੂੰ ਰੱਖ ਸਮਾਨ ਤੇ ਬੰਦ ਕਰ, ਇਹ ਨਾ ਹੋਵੇ ਉੱਤੇ ਹੀ ਆ ਜੇ ਉਹ।
ਉਹ ਨਹੀਂ ਨਹੀਂ ਅੰਮੀ ਜੀ, ਤੁਸੀਂ ਨਾ ਫਿਕਰ ਕਰੋ, ਮੈਂ ਉਹਦੇ ਆਉਣ ਤੋਂ ਨਾ ਪਹਿਲਾਂ ਪਹਿਲਾਂ ਸਾਂਭ ਕੇ ਰੱਖ ਲੈਣਾ ਵਾ ਸਾਰਾ। ਉਹਨੂੰ ਤਾਂ ਮੈਂ ਕਦੀ ਵੀ ਨਹੀਂ ਵਿਖਾਲਣਾ ਆਪਣਾ ਸਮਾਨ।
ਆ ਵੀ ਇੱਥੇ ਹੀ ਰੱਖ।
ਲਿਆਓ ਤੁਸੀਂ। ਇਹਨੂੰ ਉੱਪਰ ਜੇ ਰੱਖ ਲੈਨੇ ਆ।
ਇਹਨੂੰ ਵਿੱਚੇ ਰੱਖ ਲਾ, ਮੁੜ ਕੇ ਇੱਥੇ ਰੱਖਿਆ ਉਹ ਖੋਲ ਕੇ ਕੱਢ ਲੇਂਗੀ।
ਹਾਂਜੀ, ਮੈਂ ਬੰਦ ਕਰ ਹੀ ਲੈਨੀ ਆ, ਆਉਣੀ ਵਾਲੀ ਹੋਣੀ ਆ।
ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਵਿੱਚ ਵਿੱਚ ਨਾ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਮਾਵਾਂ ਧੀਆਂ ਕਿੱਦਾਂ ਬਹਿ ਕੇ ਗੱਲਾਂ ਬਾਤਾਂ ਕਰ ਲਈਦੀਆਂ ਸੀਗੀਆਂ।
ਹਾਂਜੀ।
ਪਰ ਹੁਣ ਮੈਨੂੰ ਨਾ ਕੱਲਾਪਣ ਜਿਹਾ ਮਹਿਸੂਸ ਹੋਣਾ ਵਾ ਤੇਰੇ ਬਾਅਦ ਦੇ ਵਿੱਚ। ਤੇ ਛੇਤੀ ਛੇਤੀ ਚੱਕਰ ਮਾਰਿਆ ਕਰੀਂ ਚੰਗਾ, ਥੋੜੇ ਕੁ ਦਿਨ ਮੇਰਾ ਦਿਲ ਨਹੀਂ ਲੱਗਣਾ।
ਨਹੀਂ, ਕੋਈ ਗੱਲ ਨਹੀਂ ਅੰਮੀ ਜੀ, ਆ ਜਾਇਆ ਕਰੂੰਗੀ ਛੇਤੀ ਛੇਤੀ।
ਹਾਂ, ਤੇ ਬਾਕੀ ਵੀ ਧਿਆਨ ਨਾਲ ਰਹਿਣਾ ਵਾ ਉੱਥੇ, ਜਿਹੜੀ ਗੱਲ ਦਾ ਨਹੀਂ ਨਾ ਪਤਾ, ਸੰਦੀਪ ਨੂੰ ਪੁੱਛ ਲੈਣਾ ਵਾ।
ਠੀਕ ਆ।
ਕਾਹਲੀ ਨੀ ਗੀ ਕਰਨੀ ਵੀ ਆਹ ਕੰਮ ਮੈਨੂੰ ਆਉਂਦਾ, ਫਟਾਫਟ ਮੈਂ ਕਰ ਲਾਂ।
ਹਾਂਜੀ।
ਕਿਸੇ ਟਾਈਮ ਨਾ ਬਗਾਨੇ ਘਰ ਜਾਈਏ ਨਾ, ਰੋਟੀ ਪਾਣੀ ਦਾ, ਸਬਜ਼ੀ ਪਾਣੀ ਦਾ ਨਹੀਂ ਪਤਾ ਲੱਗਦਾ।
ਨਹੀਂ, ਕੋਈ ਗੱਲ ਨਹੀਂ ਅੰਮੀ ਜੀ, ਜਿੱਦਾਂ ਉਹ ਕਹਿਣਗੇ ਉਦਾਂ ਹੀ ਕਰਿਆ ਕਰੂੰਗੀ।
ਹਾਂ।
ਚਲੋ ਹੁਣ ਨਵੇਂ ਘਰ ਜਾ ਕੇ ਪਤਾ ਵੀ ਨਹੀਂ ਲੱਗਦਾ ਪਹਿਲਾਂ, ਕੋਈ ਗੱਲ ਨਹੀਂ, ਉਹਨੂੰ ਪੁੱਛ ਕੇ ਫੇਰ ਹੀ ਕੰਮ ਕਰਿਆ ਕਰੂੰਗੀ ਜਿਹੜਾ ਵੀ ਕਰਨਾ।
ਤਾਂ ਹੀ ਮੈਂ ਤੈਨੂੰ ਕਿਹਾ ਵਾ ਨਾ ਵੀ ਸੰਦੀਪ ਨੂੰ ਪੁੱਛ ਲਿਆ ਕਰੀਂ।
ਹਾਂਜੀ।
ਸਿਆਣੀ ਆ ਤੇ ਤੈਨੂੰ ਭੇਤ ਆ ਗਿਆ ਨਾ, ਫਿਰ ਸਾਰੇ ਕੰਮ ਠੀਕ ਹੋ ਜਾਣੇ ਆ।
ਨਹੀਂ, ਕੋਈ ਗੱਲ ਨਹੀਂ ਅੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰੂੰਗੀ।
ਤੇ ਹੁਣ ਸਮਾਨ ਤੇਰਾ ਸਾਰਾ ਪੈ ਗਿਆ ਵਾ?
ਹਾਂਜੀ, ਸਮਾਨ ਪੈ ਗਿਆ ਆ ਸਾਰਾ ਹੀ।
ਇੱਕ ਵਾਰ ਝਾਤੀ ਮਾਰ ਲਾ, ਜੇ ਕੁਝ ਰਹਿੰਦਾ ਵਾ, ਅਜੇ ਇੱਕ ਦਿਨ ਹੈਗਾ ਵਾ।
ਹਾਂਜੀ।
ਤੇ ਲੈ ਆਈਏ ਜਾ ਕੇ।
ਨਹੀਂ ਨਹੀਂ ਅੰਮੀ ਜੀ, ਸਾਰਾ ਤਕਰੀਬਨ ਹੁਣ ਹੋ ਹੀ ਗਿਆ ਵਾ, ਤੁਹਾਡੇ ਸਾਹਮਣੇ ਪੈਕ ਕੀਤਾ ਵਾ।
ਚੱਲ ਠੀਕ ਆ, ਰੱਖ ਫਿਰ ਇਹਨੂੰ।
ਚਲੋ ਠੀਕ।
ਤੇ ਮੈਂ ਵੀ ਵੇਖਾਂ ਤੇਰੇ ਡੈਡੀ ਪਤਾ ਨਹੀਂ ਹਵੇਲੀ ਆ ਕਿ ਕਿੱਥੇ ਆ।
ਅੱਛਾ।
ਤੇ ਵੇਖ ਕੇ ਆਵਾਂ ਭਲਾ ਉਹਨਾਂ ਨੂੰ।
ਜਾਓ ਤੁਸੀਂ ਵੇਖ ਆਓ, ਕੋਈ ਨਹੀਂ, ਮੈਂ ਰੱਖਦੀ ਆ ਸਮਾਨ।
ਠੀਕ ਆ।
ਜਾਓ ਤੁਸੀਂ।
ਦੀਦੀ, ਤੁਸੀਂ ਇਕੱਲੇ ਹੀ ਕਰਨ ਦੇ ਜੇ? ਪਾ ਲਿਆ ਸਾਰਾ ਸਮਾਨ?
ਸਮਾਨ ਪੈ ਗਿਆ ਆ ਸਾਰਾ।
ਤੇ ਲਿਆਓ, ਮੈਂ ਚੁਕਾ ਦਿੰਨੀ ਨਾਲ।
ਨਹੀਂ ਨਹੀਂ, ਰਹਿਣ ਦੇ ਤੂੰ, ਕਰ ਲੂੰ ਮੈਂ ਆਪੇ ਚੁੱਕ ਲੂੰਗੀ। ਤੁਹਾਨੂੰ ਸਿਰਫ ਨਾ ਵਿਆਹ ਜਾਣ ਨੂੰ ਨਾਲ ਕਿਹਾ ਵਾ, ਹੋਰ ਕੰਮ ਕਰਨ ਨੂੰ ਨਹੀਂ ਕਿਹਾ, ਠੀਕ ਆ ਨਾ? ਮੈਂ ਆਪਣੇ ਕੰਮ ਆਪੇ ਕਰ ਲੂੰਗੀ। ਤੂੰ ਇਹ ਨਾ ਸੋਚ ਕਿ ਮੇਰਾ ਖਰੇ ਗੁੱਸਾ ਠੰਡਾ ਹੋ ਗਿਆ ਵਾ। ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ।
ਦੀਦੀ, ਮੈਂ ਤੇ ਉਦਾਂ ਹੀ ਪੁੱਛਿਆ ਸੀ। ਮੈਂ ਕਿਹਾ ਚੱਲ ਕੀ ਤੁਸੀਂ ਇੰਨਾ ਭਾਰ ਚੁੱਕੀ ਜਾਣਾ ਵਾ। ਜੇ ਤੁਸੀਂ ਰੱਖਣਾ ਵਾ ਤੇ ਰੱਖ ਲਓ, ਫਿਰ ਵੀ ਜੇ ਕੋਈ ਕੰਮ ਹੋਊਗਾ ਤੇ ਦੱਸ ਦਿਓ ਮੈਨੂੰ।
ਕੋਈ ਨਹੀਂ, ਕਰੋ ਜਾ ਕੇ ਆਪਣਾ ਕੰਮ ਜਿਹੜਾ ਕਰਨ ਵਾਲਾ ਵਾ, ਮੈਂ ਆਪਣੇ ਕਰ ਲੂੰਗੀ। ਜਿਹੜੇ ਬਾਹਰ ਕੰਮ ਕਰਨ ਵਾਲੇ ਉਹਨਾਂ ਵੱਲ ਧਿਆਨ ਨਹੀਂ ਦੇਣਾ ਤੇ। ਕਿੱਡੀ ਲੱਗੀ ਹੈ ਮੇਰੇ ਸਿਰ ਤੇ ਚੜਨ। ਨਾ ਅਸੀਂ ਬਾਕੀ ਸਾਰੇ ਕੰਮ ਕਰ ਲਏ ਆ ਤੇ ਮੇਰੇ ਕੋਲ ਇਹ ਵਾਲਾ ਕੰਮ ਨਾ ਹੋਊਗਾ। ਕਿੱਡੀ ਆ ਕੇ ਤਾਂ ਸਿਆਣੀ ਬਣਨ ਲੱਗੀ ਆ। ਅਸੀਂ ਕਿਸੇ ਵੀ ਕੰਮ ਦੀ ਲੋੜ ਹੋਊਗੀ ਨਾ ਤੇ ਮੈਨੂੰ ਦੱਸੀ ਇਹ, ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਦੱਸੂਗੀ। ਇਹਦੇ ਇਰਾਦੇ ਖਰੇ ਗੁੱਸਾ ਜਿਹਾ ਠੰਡਾ ਹੋ ਗਿਆ ਵਾ। ਇਹ ਐਂਡ ਤੱਕ ਇਹੀ ਕੰਮ ਰਹਿਣਾ ਵਾ ਤੇਰੇ ਨਾਲ।
ਹਾਂਜੀ, ਸੁਖਜਿੰਦਰ ਸਿੰਘ ਜੀ।
ਆ ਜਾਓ, ਆ ਜਾਓ ਭਾਜੀ ਬਲਜੀਤ ਸਿੰਘ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ।
ਬਸ ਠੀਕ ਠਾਕ ਆ।
ਕੀ ਹਾਲ ਚਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਮੈਂ ਘਰ ਆਇਆ ਸੀ ਤੇ ਘਰ ਦੇ ਕਹਿੰਦੇ ਹਵੇਲੀ ਆ, ਤੇ ਮੈਂ ਕਿਹਾ ਕਿ ਹਵੇਲੀ ਆਪ ਹੀ ਮਿਲ ਆਉਣਾ ਜਾ ਕੇ।
ਚੱਲ ਵਧੀਆ ਕੀਤਾ।
ਹੋਰ ਸੁਣਾ।
ਚਲੋ ਚੱਲ ਘਰ ਚੱਲਦੇ ਫਿਰ।
ਨਹੀਂ, ਇੱਥੇ ਗੱਲ ਕਰ ਲੈਨੇ, ਗੱਲਬਾਤ ਕਰਨੀ ਜਿਹੜੀ।
ਆ ਜਾਓ, ਇੱਧਰ ਆ ਜਾਓ ਫਿਰ, ਛਾਵੇਂ ਆ ਜਾਓ।
ਤੇ ਹੋਰ ਸੁਣਾਓ ਪਰਿਵਾਰ ਦੀ ਕਿੱਦਾਂ?
ਹਾਂ, ਸਭ ਠੀਕ ਠਾਕ ਆ, ਕਿਰਪਾ ਮਾਲਕ ਦੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਚੱਲ ਰਹੀਆਂ ਨੇ ਵਿਆਹ ਦੀਆਂ ਤਿਆਰੀਆਂ? ਮੁੜ ਕੇ ਕੋਈ ਦੱਸਿਆ ਨਹੀਂ ਤੁਸੀਂ ਕੁਛ।
ਉਹ ਦੱਸਣਾ ਬਲਜੀਤ ਸਿੰਘ ਜੀ ਕੀ ਆ, ਤੁਹਾਨੂੰ ਪਤਾ ਵੀ ਰੋਜ਼ ਦਾ ਫਿਰ ਕੰਮ ਜਾਣਾ ਪੈਂਦਾ ਸ਼ਹਿਰ, ਕਦੀ ਕਿਤੇ ਚਲ ਗਏ, ਕਦੀ ਕਿਤੇ ਚਲ ਗਏ।
ਹੂੰ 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 ਸਾਡੇ ਲਈ ਕੋਈ ਸੇਵਾ ਹੋਰ ਵੀ ਹੈਗੀ ਤਾਂ ਵੀ ਦੱਸ ਦਿਓ, ਕਿਸੇ ਗੱਲੋਂ ਘਬਰਾਇਓ ਨਾ।
ਤੂੰ ਤੇ ਸਾਡਾ ਭਰਾ ਵਾ, ਇਹ ਕੋਈ ਸੰਗਣ ਵਾਲੀ ਗੱਲ ਥੋੜ੍ਹੀ ਆ।
ਤੇ ਸ਼ਰਮ ਹਾਂ, ਤੇ ਉਹੀ ਮੈਂ ਕਰਨ ਆਇਆ।
ਜਿਹੜੀ ਸੇਵਾ ਹੈਗੀ ਤੈਨੂੰ ਦੱਸੀ ਤੇ ਹੈਗੀ ਸੀ। ਅੱਛਾ,
ਇੰਨੀ ਕੁ ਮੈਨੂੰ ਮਾਫੀ ਦਿਓ, ਇੱਕ ਦੋ ਦਿਨ ਮੈਂ ਲੇਟ ਹੋ ਗਿਆ, ਕੰਮਕਾਰ ਦੇ ਵਿੱਚ ਥੋੜਾ ਜ਼ਿਆਦਾ ਬਿਜ਼ੀ ਹੋ ਗਏ ਤੇ ਮੇਰੇ ਕੋਲ ਆਇਆ ਨਹੀਂ ਗਿਆ।
ਠੀਕ ਆ।
ਤੇ ਆਹ ਲਓ 2 ਲੱਖ ਜੇ, 2 ਲੱਖ ਜੇ ਆਏ ਤੇ ਵਰਤੋ ਤੁਸੀਂ, ਜਦੋਂ ਹੋਣਗੇ ਦੇ ਦਿਓ, ਕੋਈ ਗੱਲ ਨਹੀਂ।
ਵੇਖੋ ਬਲਜੀਤ ਸਿੰਘ ਜੀ, ਮੈਂ ਐਵੇਂ ਤੁਹਾਨੂੰ ਲਾਰਾ ਲਾਦਾ ਵੀ ਮਹੀਨੇ ਨੂੰ ਮਿਲਣਗੇ ਜਾਂ ਦੋਵਾਂ ਮਹੀਨਿਆਂ ਨੂੰ ਮਿਲਣਗੇ, ਇਹ ਪੈਸੇ ਮਿਲਣੇ ਜੇ ਝੋਨੇ।
ਕੋਈ ਗੱਲ ਨਹੀਂ, ਝੋਨੇ ਦੀ ਕਿਹੜੀ ਗੱਲ ਹੈ। ਤੇ ਜੇ ਸਾਡਾ ਸਰਦਾ ਹੋਇਆ ਤਾਂ ਆਪਾਂ ਕੋਈ ਨਹੀਂ ਹੋਰ ਵੀ ਸਮਾਂ ਪਾ ਲਾਂਗੇ, ਕੋਈ ਗੱਲ ਨਹੀਂ। ਜੇ ਤੁਹਾਨੂੰ ਹੋਰ ਵੀ ਮੇਰੇ ਵੱਲੋਂ ਕਿਸੇ ਚੀਜ਼ ਦੀ ਲੋੜ ਹੈ ਨਾ ਤੇ ਮੈਂ ਤੁਹਾਡੇ ਨਾਲ।
ਨਹੀਂ ਜੀ ਭਾਜੀ, ਅਸੀਂ ਤੁਹਾਨੂੰ ਦੇ ਦੇਣੇ ਜੀ।
ਕਿਸੇ ਪ੍ਰਕਾਰ ਦੀ ਹੋਰ ਸ਼ਰਮਾਉਣਾ ਨਹੀਂ ਕਿਸੇ ਗੱਲੋਂ ਨਹੀਂ।
ਠੀਕ ਹੈ ਜੀ, ਠੀਕ ਹੈ,
ਤੇ ਮੈਂ ਤੁਹਾਡੇ ਨਾਲ ਆ, ਹੋਰ ਵੀ ਕੋਈ ਸੇਵਾ ਹੋਊ ਤੇ ਮੈਨੂੰ ਜ਼ਰੂਰ ਦੱਸਿਓ।
ਠੀਕ ਆ। ਮੈਂ ਤਾਂ ਕਹਿੰਦਾ ਘਰ ਚੱਲਦੇ।
ਹੋਰ ਕੋਈ ਤਿਆਰੀ ਵਾਲਾ ਪਾਸਾ ਦੱਸੋ ਕਿ ਜੇ ਕੋਈ ਨਾਲ ਤਿਆਰੀ ਵਿੱਚ ਕੋਈ ਗੱਲ ਦੀ ਕਮੀ ਆ ਰਹੀ ਤਾਂ ਨਾਲ ਆ ਤੁਹਾਡੇ, ਦੱਸੋ ਹੋਰ ਕੋਈ ਕੰਮ ਕਰਨ ਵਾਲਾ।
ਉਹ ਨਹੀਂ ਭਾਜੀ, ਸਾਰਾ ਹੀ ਕੰਮ ਹੋ ਗਿਆ ਵਾ। ਤੇ ਇਹ ਤਾਂ ਮੈਂ ਪੈਸੇ ਲਏ ਆ ਤਾਂ ਤੁਹਾਡੇ ਕੋਲ ਵੀ ਵਾਧੂ ਚੰਗੇ ਹੁੰਦੇ ਆ ਕੋਲ।
ਨਹੀਂ ਨਹੀਂ, ਚਾਹੀਦੇ ਚਾਹੀਦੇ, ਹੋਰ ਵੀ ਕੋਲ ਲੈ ਕੇ ਆਵਾਂਗੇ, ਰੱਖਾਂਗੇ।
ਹਾਂਜੀ ਹਾਂਜੀ, ਠੀਕ ਆ,
ਤੇ ਹੋਰ ਸਾਡੇ ਲਈ ਕੋਈ ਸੇਵਾ ਹੋਊ ਤਾਂ ਵੀ ਦੱਸਿਓ, ਸ਼ਰਮਾਉਣਾ ਨਹੀਂ ਕਿਸੇ ਗੱਲੋਂ, ਭਰਾਵਾਂ ਦੇ ਨਾਲ ਕੋਈ ਨਹੀਂ ਪੜਦਾ ਹੁੰਦਾ।
ਠੀਕ ਆ ਬਾਬੂ। ਨਹੀਂ ਨਹੀਂ ਨਹੀਂ, ਤੁਸੀਂ ਤਾਂ ਆਪਣੇ ਵੱਡੇ ਭਰਾ ਜੇ, ਤਾਂ ਹੀ ਤਾਂ ਤੁਹਾਨੂੰ ਸਾਰੀ ਗੱਲ ਦੱਸੀ ਸੀ।
<laughs> ਠੀਕ ਹੈ।
ਬਲਜੀਤ, ਕੱਲ੍ਹ ਨੂੰ ਆ ਸ਼ਗਨ, ਪਹਿਲੋਂ ਅਸੀਂ ਲਾਉਣ ਜਾਣਾ ਵਾ, ਫਿਰ ਉਹਨਾਂ ਵੀ ਤੁਹਾਨੂੰ ਪਤਾ ਬੇਟੀ ਨੂੰ ਲਾਉਣ ਆਉਣਾ ਵਾ, ਤੇ ਤੁਸੀਂ ਫਿਰ ਆਉਣਾ ਜੀ ਜ਼ਰੂਰ।
ਅੱਛਾ, ਬਿਲਕੁਲ ਬਿਲਕੁਲ, ਆਉਣਾ ਉਹਨਾਂ ਵੀ।
ਤੇ ਇਦਾਂ ਕਰੋ ਹਾਂ ਜੇ, ਤੇ ਤੁਸੀਂ ਸਗਨ ਦਾ ਕੰਮ ਤੁਸੀਂ ਸਾਰ ਆਓ ਤੇ ਮੈਨੂੰ ਡਿਊਟੀ ਘਰ ਦੀ ਦਿਓ। ਮੈਂ ਇੱਕ ਅੱਧਾ ਨਾਲ ਹੋਰ ਲੈ ਕੇ ਜਦੋਂ ਤੁਸੀਂ ਉੱਥੋਂ ਚੱਲਣਾ, ਮੈਂ ਆਉਂਦਿਆਂ ਨੂੰ, ਜਦੋਂ ਨੂੰ ਉਹਨਾਂ ਨੇ ਆਉਣਾ, ਮੈਂ ਤਿਆਰੀ ਪੂਰੀ ਕਰਕੇ ਰੱਖੂੰਗਾ ਆਉਂਦਿਆਂ ਨੂੰ।
ਓਏ ਉਹ ਤਾਂ ਤੁਹਾਡੀ ਗੱਲ ਠੀਕ ਆ।
ਤੇ ਮੈਨੂੰ ਇੱਥੇ ਰਹਿਣ ਦਿਓ ਸਗੋਂ, ਮੇਰੇ ਮਨ 'ਚ ਕੋਈ ਸਾਡੇ ਗੁੱਸਾ ਥੋੜਾ ਕੋਈ ਵੀ ਇੱਕ ਬੰਦਾ ਘਰ ਵੀ ਚਾਹੀਦਾ ਕਿ ਨਹੀਂ?
ਚਲੋ ਇਦਾਂ ਹੀ ਕਰ
ਮੈਂ ਇੱਥੇ ਦਾ ਕੰਮ ਸਾਰਾ ਜ਼ਿੰਮੇਵਾਰੀ ਚੁੱਕ ਲਈ ਨਾ ਘਰ ਦੀ, ਤੁਸੀਂ ਉੱਥੇ ਦਾ ਸਾਰ ਆਇਓ। ਜਦੋਂ ਤੁਰੋਗੇ ਫੋਨ ਮਾਰਿਓ, ਮੈਂ ਇੱਥੇ ਤਿਆਰੀ ਪੂਰੀ ਕਰ ਦੂੰਗਾ।
ਓਏ ਉਦਾਂ ਤੇ ਬਲਜੀਤ ਸਿੰਘ ਜੀ ਕੋਈ ਗੱਲ ਨਹੀਂ, ਹੁਣ ਜੋਬਨ ਨੇ ਵੀ ਮੇਰੇ ਨਾਲ ਜਾਣਾ ਨਾ, ਮੈਂ ਤਾਂ ਕਰਕੇ ਕਹਿਣ ਡਿਆ ਵਾਂ ਕਿਤੇ।
ਨਹੀਂ ਨਹੀਂ, ਹੋਰ ਸੇਵਾ ਦੱਸੋ ਮੇਰੇ ਲਾਇਕ ਕੋਈ ਹੈਗੀ ਹੈ ਤੇ।
ਬਸ ਕਿਰਪਾ ਮਾਲਕ ਦੀ।
ਠੀਕ ਹੈ।
ਹਾਂ।
ਤੇ ਹੁਣ ਮੈਨੂੰ ਇਜਾਜ਼ਤ ਹੈ?
ਮੈਂ ਤਾਂ ਕਹਿੰਦਾ ਘਰ ਜਾਂਦੇ ਤੇ 10 ਮਿੰਟ ਚਾਹ ਪੀ ਕੇ।
ਮੈਂ ਕਿਹਾ ਵੀ ਮੈਂ ਮੰਡੀ ਜਾਣ ਡਿਆ, ਟਰਾਲੀ ਰਸਤੇ 'ਚ ਖਿਲਾਰ ਕੇ ਆ ਗਿਆ, ਮੈਂ ਮੰਡੀ ਦਾਣੇ ਸੁੱਟ ਆਵਾਂ, ਕੱਲ ਨੂੰ ਵਿਹਲਾ ਹੋ ਕੇ ਟਾਈਮ ਨਾਲ ਫਿਰ ਇੱਥੇ ਦੀ ਜ਼ਿੰਮੇਵਾਰੀ ਸਾਂਭੂਗਾ।
ਚਲੋ ਠੀਕ ਆ ਫਿਰ। ਹਾਂਜੀ।
ਹੈਂ? ਓਕੇ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਰਿਸ਼ਤੇਦਾਰਾਂ ਨਾਲੋਂ ਤਾਂ ਯਾਰ ਦੋਸਤ ਚੰਗੇ ਆ। ਆਹ ਬਲਜੀਤ ਨੂੰ ਮੈਂ ਇੱਕ ਵਾਰੀ ਕਿਹਾ ਸੀ ਉਹ 2 ਲੱਖ, ਤੇ ਉਹ ਵਿਚਾਰੇ ਨੇ 2 ਦਿਨ ਨਹੀਂ ਪੈਣ ਤੇ ਆਣ ਕੇ ਦੇ ਗਿਆ ਜੀ।
ਆ ਪੈਸੇ ਕਿੱਥੋਂ ਆਏ ਆ?
ਪੈਸੇ ਰਮਨ ਕਿੱਥੋਂ ਆਉਣੇ ਆ? ਬਲਜੀਤ ਨਹੀਂ ਆਪਣਾ ਦੋਸਤ?
ਹਾਂਜੀ।
ਉਹਨੂੰ ਮੈਂ ਕਿਹਾ ਸੀ ਤੇ ਉਹ ਦੇ ਗਿਆ ਵਾ 2 ਲੱਖ ਰੁਪਈਆ।
ਚੱਲ ਚੰਗਾ ਹੋ ਗਿਆ, ਉਹ ਦੇ ਗਿਆ ਵਾ। ਹੁਣ ਏਦਾਂ ਕਰੋ, ਥੋੜੇ ਜਿਹੇ ਪੈਸੇ ਮੈਨੂੰ ਵੀ ਦਿਓ, ਕਿਉਂਕਿ ਮੈਂ ਵੀ ਕਿਸੇ ਭੈਣ ਭਰਾ ਨੂੰ ਤੋਰਨਾ ਵਾ।
ਮੇਰੀ ਗੱਲ ਸੁਣ, ਭੈਣ ਭਰਾ ਤੇ ਤੂੰ ਤਾਂ ਹੀ ਤੋਰੇਂਗੀ ਜੇ ਇੱਥੇ ਕੋਈ ਆਊਗਾ ਤੇ। ਕੱਲ ਤੇ ਸਗਨ ਆ ਤੇ ਪਰਸੋਂ ਬਰਾਤ ਆ, ਅਜੇ ਤੱਕ ਤੇ ਆਇਆ ਕੋਈ ਨਹੀਂ ਇੱਥੇ।
ਹੌਸਲਾ ਰੱਖੋ, ਸਾਰੇ ਆਉਣਗੇ, ਲੈਣ ਦੇਣ ਵੀ ਕਰਕੇ ਜਾਣਗੇ। ਇੱਕੋ ਗੱਲ ਕਿਉਂ ਫੜੀ ਆ? ਤੇਰਾ ਭੈਣ ਭਰਾ ਕੋਈ ਨਹੀਂ ਆਇਆ। ਜੇ ਮੇਰਾ ਭੈਣ ਭਰਾ ਨਹੀਂ ਆਇਆ ਤੇ ਤੁਹਾਡੇ ਕਿਹੜੇ ਆ ਗਏ ਆ?
ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਰਿਸ਼ਤੇਦਾਰ ਨਹੀਂ ਆਏ, ਕੋਈ ਵੜਿਆ ਨਹੀਂ। ਆਹ ਯਾਰ ਦੋਸਤ ਹੀ ਆ ਮੇਰਾ ਜਿਹੜਾ ਪੈਸੇ ਦੇ ਕੇ ਗਿਆ।
ਮੇਰੀ ਇੱਕ ਗੱਲ ਸੁਣੋ, ਜੇ ਮੈਂ ਆਪਣੇ ਭੈਣ ਭਰਾਵਾਂ ਨਾਲ ਮਿਲਦੀ ਵਰਤਦੀ ਰਹੀ ਆ, ਤੁਸੀਂ ਨਹੀਂ ਮਿਲਦੇ ਵਰਤਦੇ ਰਹੇ? ਯਾਰ ਦੋਸਤ ਤਾਂ ਹੀ ਦੇ ਕੇ ਗਏ ਆ ਜੇ ਉਹਨਾਂ ਦੀ ਮਦਦ ਤੁਸੀਂ ਕਰਦੇ ਰਹੇ ਜੇ। ਤੇ ਬਾਰ-ਬਾਰ ਮੇਰੇ ਸਿਰ ਤੇ ਨਾ ਸਾਰੀ ਗੱਲ ਲਿਆਇਆ ਕਰੋ, ਤੇਰੇ ਭੈਣ ਭਰਾ ਨਹੀਂ ਆਏ, ਤੇਰੇ ਭੈਣ ਭਰਾ ਨਹੀਂ ਆਏ। ਮੇਰੇ ਭੈਣ ਭਰਾ ਆਉਣਗੇ। ਮੇਰੇ ਭਰਾ ਨੂੰ ਵੀ ਸਾਰਾ ਫਿਕਰ ਵਾ, ਉਹਨੂੰ ਪਤਾ ਵਾ ਵੀ ਨਾਨਕੇ ਬਣ ਕੇ ਜਾਣਾ ਵਾ, ਸਭ ਕੁਝ ਲੈਣ ਦੇਣ ਤੁਹਾਡੇ ਨਾਲ ਕਰਕੇ ਹੀ ਜਾਊਗਾ। ਫਿਕਰ ਨਾ ਕਰੋ ਕਿਸੇ ਗੱਲ ਦੀ ਵੀ।
ਰਮਨ, ਬੱਲੇ ਓ ਤੇਰੇ, ਪਰ ਤੂੰ ਝੂਠੀ ਨਹੀਂ ਪੈਂਦੀ ਵੀ ਮੈਂ ਝੂਠੀ ਆ। ਉਹ ਵਿਆਹ ਤੇ ਲੰਘ ਜਾਣਾ ਵਾ ਤੇ ਫੇਰ ਆਉਣਾ ਉਹਨਾਂ ਨੇ, ਆਉਣਾ ਕਦੋਂ ਵਾ? ਨਾ ਤੇਰੇ ਕਿਸੇ ਭੈਣ ਭਰਾ ਦਾ ਫੋਨ ਹੀ ਆਇਆ ਵਾ ਤੇ ਉੱਤੋਂ ਉੱਚੀ ਹੋ ਹੋ ਪੈਣ ਡਈ ਆ ਤੂੰ। ਉਹ ਜੋਬਨ ਹੀ ਆ ਜਿਹੜਾ ਭੱਜਾ ਫਿਰਨ ਡਿਆ ਵਾ ਵਿਆਹ 'ਚ।
ਫੋਨ ਮੈਨੂੰ ਆਇਆ ਸੀਗਾ, ਸਾਰੀ ਗੱਲਬਾਤ ਮੇਰੀ ਉਹਨਾਂ ਨਾਲ ਹੋਈ ਆ। ਨਾਲੇ ਤੁਸੀਂ ਕੀ ਜੋਬਨ ਜੋਬਨ ਲਾਇਆ ਵਾ? ਜੋਬਨ ਕਿੱਥੋਂ ਲਿਆਉਣ ਡਿਆ ਪੈਸੇ? ਆ ਜਿਹੜੇ ਪੈਸੇ ਆਉਣ ਡੇ ਆ ਨਾ, ਉਹੀ ਲਾਉਣੇ ਆ। ਜ਼ਮੀਨ ਜਾਇਦਾਦ ਸਭ ਕੁਝ ਸਾਡਾ ਹੀ ਆ। ਜੋਬਨ ਪਿੱਛੋਂ ਲੈ ਕੇ ਆਇਆ ਵਾ? ਜੋਬਨ ਕਰਨ ਡਿਆ ਕੰਮ, ਜੋਬਨ ਕਰਨ ਡਿਆ। ਹਾਏ ਹਾਏ, ਜੋਬਨ ਨਾ ਹੋਇਆ, ਉਹ ਤਾਂ ਖੁਦਾ ਹੀ ਬਣ ਗਿਆ ਵਾ।
ਓ ਰਮਨ, ਮੇਰੀ ਗੱਲ ਸੁਣ, ਜਦੋਂ ਮੈਂ ਸੱਚੀ ਗੱਲ ਕਰਦਾ ਨਾ, ਤੂੰ ਏਦਾਂ ਰੌਲਾ ਪਾਉਂਦੀ ਆ। ਉਹ ਜਦੋਂ ਦਾ ਆਇਆ ਵਿਚਾਰਾ, ਉਦੋਂ ਦਾ ਇੱਥੇ ਕਮਾਈ ਕਰਨ ਡਿਆ।
ਤੇ ਜੇ ਇੱਥੇ ਕਮਾਈ ਕਰਨ ਡਿਆ ਵਾ ਨਾ, ਖਾਣ ਵੀ ਇੱਥੋਂ ਡਿਆ ਵਾ, ਵਰਤਣ ਵੀ ਇੱਥੋਂ ਡਿਆ ਵਾ, ਪਿੱਛੋਂ ਨਹੀਂ ਲਿਆਉਣ ਡਿਆ ਉਹ।
ਜਦੋਂ ਉਹਨੇ ਕਮਾਈ ਇੱਥੇ ਕਰਨੀ ਹੈ ਤਾਂ ਸਾਡੇ ਘਰੋਂ ਹੀ ਖਾਣਾ, ਕਿੱਥੋਂ ਖਾਣਾ?
ਆ ਜੋੜੇ ਤੁਹਾਡੇ ਅਗਾੜੀ ਹੱਥ, ਹਾਂ ਗੱਲਾਂ ਛੱਡੋ। ਕੱਲ ਵਿਆਹ ਵਾ, ਹੋਰ ਸਿਰ ਅੜਾ ਕੇ ਮੇਰੇ ਨਾਲ ਬਹਿ ਗਏ ਜੇ। ਦੁੱਖ ਤਾਂ ਤੁਹਾਨੂੰ ਇਸ ਗੱਲ ਦਾ ਵਾ, ਤੇਰਾ ਕੋਈ ਭੈਣ ਭਰਾ ਨਹੀਂ ਆਇਆ। ਸਭ ਕੁਝ ਤੁਹਾਨੂੰ ਦੇ ਕੇ ਹੀ ਜਾਣਗੇ। ਸੁਣੀ ਨਾ ਮੇਰੀ ਗੱਲ?
ਉਹ ਦੇਣਾ ਕਦੋਂ ਆ? ਭਲਕੇ ਸਗਨ, ਪਰਸੋਂ ਬਰਾਤ ਆ, ਦੇਣਾ ਕਦੋਂ ਉਹਨਾਂ ਨੇ?
ਹੈ ਹੈ, ਤੁਸੀਂ ਵਿਆਹ ਕਰਨ ਡਏ ਜੇ ਕਿ ਮੰਗਣ ਡਏ ਜੇ? ਮੈਂ ਚੁੱਪ ਤਾਂ ਕਰਕੇ ਬੈਠੀ ਆ ਵੀ ਕੁੜੀ ਦਾ ਵਿਆਹ ਦਿੱਤਾ ਵਾ, ਤਮਾਸ਼ਾ ਨਾ ਲੱਗੇ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਨਾਲੇ ਚੋਰ ਨਾਲੇ ਚਤਰ। ਕੋਈ ਤੇਰਾ ਭੈਣ ਭਰਾ ਨਹੀਂ ਆਇਆ ਵੀ ਤੁਸੀਂ ਵਿਆਹ ਰੱਖਿਆ, ਕਿਸੇ ਚੀਜ਼ ਦੀ ਲੋੜ ਵਾ, ਨਾ ਕਿਸੇ ਨੇ ਅਜੇ ਤੱਕ ਫੋਨ ਕੀਤਾ, ਤੂੰ ਉਲਟਾ ਆਣ ਕੇ ਤੇ ਲੜਨ ਡਈ ਆ ਤੂੰ।
ਡੈਡੀ, ਇਹ ਪੈਸੇ ਕਿੱਥੋਂ ਫੜੀ ਆਉਣ ਡੇ?
ਉਹ ਪੈਸੇ ਤੈਨੂੰ ਪਤਾ ਹੀ ਆ, ਤੇਰਾ ਬਲਜੀਤ ਨਹੀਂ ਆ ਅੰਕਲ?
ਹਾਂਜੀ।
ਉਹਨੂੰ ਮੈਂ ਕਿਹਾ ਸੀ 2 ਲੱਖ ਰੁਪਈਆ।
ਅੱਛਾ।
ਤੇ ਉਹ ਹੁਣ ਹਵੇਲੀ ਦੇ ਗਿਆ ਆਣ ਕੇ।
ਠੀਕ ਆ, ਠੀਕ ਆ।
ਮੈਂ ਬੜਾ ਜ਼ੋਰ ਲਾਇਆ ਵੀ ਆ ਜਾ, ਚਾਹ ਪੀ ਕੇ ਚੱਲ ਜੀਂ।
ਸਗੋਂ ਕਹਿਣਾ ਸੀ ਘਰ ਆ ਜਾਓ।
ਮੈਂ ਤੇ ਉਹ ਵਿਚਾਰਾ ਪਹਿਲੋਂ ਘਰ ਲੱਭ ਕੇ ਗਿਆ ਨਾ ਇੱਥੋਂ।
ਅੱਛਾ ਅੱਛਾ।
ਤੇ ਕਹਿੰਦਾ ਵੀ ਘਰ ਪੁੱਛਿਆ ਸੀ ਤੇ ਉਹ ਭਾਬੀ ਕਹਿੰਦੇ ਵੀ ਉੱਥੇ ਹਵੇਲੀ ਆ।
ਮੈਂ ਵੀ ਨਹੀਂ ਘਰ ਹੈਗਾ ਫਿਰ, ਜਾਂ ਮੈਨੂੰ ਵੀ ਨਹੀਂ ਪਤਾ ਲੱਗਾ।
ਹਾਂ, ਤੇ ਆਹ ਲੈ ਮੇਰਾ ਪੁੱਤ 2 ਲੱਖ ਰੁਪਈਆ ਈ ਓ। ਤੇ ਇਦਾਂ ਹੀ ਉਹ ਵੀ ਹਲਵਾਈਆਂ ਦਾ ਵੀ ਜੋ ਵੀ ਪੈਲਸ ਪੂਲਸ ਦਾ ਵਾ ਹਿਸਾਬ ਕਿਤਾਬ, ਉਹ ਸਾਰਾ ਹੁਣ ਤੂੰ ਭੁਗਤਾਉਣਾ ਈ ਓ।
ਅੱਛਾ। ਚਲੋ ਕੋਈ ਨਹੀਂ।
ਠੀਕ ਆ ਨਾ?
ਠੀਕ ਆ, ਮੈਂ ਇਦਾਂ ਕਰੂੰਗਾ ਨਾ, ਹਿਸਾਬ ਸਾਰਾ ਕਰ ਛੱਡੂੰਗਾ ਤੇ ਵਿਆਹ ਤੋਂ ਅਗਲੇ ਦਿਨ ਤੁਹਾਨੂੰ ਮੈਂ ਸਾਰਾ ਹਿਸਾਬ ਦੇ ਦੂੰਗਾ।
ਉਹ ਪੁੱਤ, ਜਿਹਨੂੰ ਪੈਸੇ ਦੇਣੇ ਆ ਨਾ, ਉਹਦੇ ਲਿਖ ਲੈ।
ਆਹੋ, ਇਦਾਂ ਹੀ ਕਰੂੰਗਾ ਕਿ।
ਹਾਂ।
ਹਾਂ।
ਨਾ ਮੇਰੀ ਗੱਲ ਸੁਣੋ, ਇਹਨੂੰ ਪੈਸੇ ਫੜਾਤੇ ਆ, ਜਦੋਂ ਮੈਂ ਤੁਹਾਡੇ ਕੋਲ ਪੈਸੇ ਮੰਗੇ ਸੀ ਮੈਨੂੰ ਤਾਂ ਫੜਾਏ ਨਹੀਂ। ਇੱਧਰ ਫੜਾ ਵੇ, ਤੂੰ ਵੱਡਾ ਸਿਆਣਾ। ਜਿੱਥੇ ਮੈਂ ਕਿਤੇ ਵਰਤਣੇ ਆ, ਤੇਰੇ ਅਗਾੜੀ ਹੱਥ ਡਾਊਂਗੀ ਵੀ ਪੈਸੇ ਦੇ, ਮੈਂ ਦੇਣੇ ਆ ਫਲਾਣੇ ਬੰਦੇ ਨੂੰ।
ਰਮਨ, ਮੇਰੀ ਗੱਲ ਸੁਣ, ਉਹਨੂੰ ਤੇ ਮੈਂ ਫੜਾਏ ਵੀ ਚੱਲ ਪੜ੍ਹਿਆ ਲਿਖਿਆ ਵਾ, ਜਿੱਥੇ ਦਊਗਾ ਤੇ ਲਿਖ ਲਿਆ ਕਰੂਗਾ।
ਕੋਈ ਗੱਲ ਨਹੀਂ, ਅਸੀਂ ਐਡੇ ਵੀ ਸ਼ਦਾਈ ਨਹੀਂਗੇ ਵੀ ਸਾਨੂੰ ਕੁਛ ਪਤਾ ਨਹੀਂ ਲੱਗਦਾ। ਪੈਸੇ ਲਿਆ ਕੇ ਤੇ ਉਹਨੂੰ ਫੜਾਤੇ ਆ।
ਤੂੰ ਮੈਨੂੰ ਪੁੱਛਦੀ ਤੇ ਸਹੀ, ਤੂੰ ਉਹਦੇ ਕੋਲ ਖੋਹੇ ਕਿਉਂ? ਰਮਨ, ਜਿੱਦਾਂ ਪੈਸੇ ਫੜੇ ਆ ਨਾ, ਉਦਾਂ ਜੋਬਨ ਨੂੰ ਫੜਾ ਦੇ।
ਕਿਹੜੀ ਗੱਲੋਂ ਫੜਾ ਦਾਂ?
ਤੈਨੂੰ ਮੈਂ ਕਿਹਾ ਨਾ, ਫੜਾ ਦੇ ਉਹਨੂੰ ਪੈਸੇ।
ਮੈਨੂੰ ਨਹੀਂ ਲੋੜ ਹੈਗੀ ਵਿਆਹ ਦੇ ਵਿੱਚ ਪੈਸੇ ਵਰਤਣ ਦੀ।
ਦੇ ਦੂੰਗਾ ਤੈਨੂੰ, ਉਹਨੂੰ ਫੜਾ ਪੈਸੇ।
ਲੈ ਵੇ ਫੜ, ਪਵਾੜੇ ਦੀਏ ਜੜੇ।
ਜਾ ਮੇਰਾ ਪੁੱਤ ਨਾ ਅੰਦਰ ਰੱਖ ਲਾ। ਰਮਨ, ਬਹਿ ਜਾ ਇੱਥੇ ਮੇਰੇ ਲਾਗੇ।
ਹਾਂਜੀ, ਦੱਸੋ ਹੁਣ ਕਿਹੜੀ ਗੱਲ ਰਹਿ ਗਈ ਸੀ?
ਤੂੰ ਹਰ ਕੰਮ ਦੇ ਵਿੱਚ ਰੁਕਾਵਟ ਪਾਉਣੀ ਹੁੰਦੀ ਆ।
ਰੁਕਾਵਟ ਕਾਹਦੀ ਪਾਉਣੀ ਆ? ਮੈਂ ਪੈਸੇ ਉਹਦੇ ਕੋਲ ਮੰਗੂੰਗੀ? ਮੈਂ ਨਹੀਂ ਉਹਦੇ ਕੋਲ ਮੰਗਣੇ। ਅੱਧੇ ਪੈਸੇ ਲੈ ਕੇ ਤੇ ਮੈਨੂੰ ਦਿਓ।
ਤੈਨੂੰ ਮੈਂ ਕਿਹਾ ਵਾ ਨਾ, ਉਹ ਪੜ੍ਹਿਆ ਲਿਖਿਆ ਮੁੰਡਾ ਵਾ, ਜਿੱਥੇ ਦਊਗਾ ਆਪੇ ਲਿਖੀ ਜਾਊਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਪੈਲਸ ਦੇ ਵਿੱਚ 100 ਜਣਾ ਪੈਸੇ ਮੰਗਦਾ ਵਾ, ਉਹਦੇ ਵੱਲ ਭੱਜੀ ਫਿਰੂੰਗੀ, ਵੇ ਦੇਈਂ 500, ਵੇ ਦੇਈਂ 200। ਮੇਰੇ ਕੋਲ ਨਹੀਂ ਇਹ ਕੰਮ ਹੁੰਦੇ।
ਉਹ ਤੂੰ ਮੇਰੇ ਕੋਲ ਲੈਣੇ ਕਿ ਉਹਦੇ ਕੋਲ ਲੈਣੇ ਆ? ਤੂੰ ਮੇਰੇ ਕੋਲ ਲੈਣੇ ਆ।
ਨਹੀਂ, ਹੁਣੇ ਮੈਨੂੰ ਦਿਓ, ਮੈਂ ਉੱਥੇ ਨਹੀਂ ਮੰਗਣੇ ਤੁਹਾਡੇ ਕੋਲ। ਮੈਂ ਘਰੋਂ ਤੁਹਾਡੇ ਕੋਲ ਪੈਸੇ ਲੈ ਕੇ ਫੇਰ ਜਾਣਾ ਵਾ।
ਓ ਰਮਨ, ਮੇਰੀ ਗੱਲ ਸੁਣ, ਸਗਨ ਤੇ ਕੱਲ੍ਹ ਨੂੰ ਆ, ਤੂੰ ਹੁਣੇ ਪੈਸੇ ਲੈ ਕੇ ਕੀ ਕਰਨੇ ਆ?
ਉਹਨੂੰ ਫਿਰ ਕਿਉਂ ਫੜਾਏ? ਆਪਣੇ ਕੋਲ ਰੱਖ ਦਿਓ।
ਕੋਈ ਗੱਲ ਨਹੀਂ, ਮੈਂ ਲੈ ਲੂੰਗਾ ਤੂੰ ਆਪੇ ਹੀ।
ਬਸ ਨਾ, ਉਹਦੀ ਤਰਫਦਾਰੀ ਕਰਦੇ ਹੀ ਤੁਹਾਡੀ ਉਮਰ ਲੰਘ ਜਾਣੀ ਆ। ਜੋ ਬਣੇ ਇਦਾਂ, ਜੋ ਬਣੇ ਇਦਾਂ, ਅਸੀਂ ਤਾਂ ਤੁਹਾਨੂੰ ਦੇਖਦੀਆਂ ਹੀ ਨਹੀਂ ਆ।
ਰਮਨ, ਤੈਨੂੰ ਪਤਾ ਨਹੀਂ ਇਸ ਗੱਲ ਦਾ, ਉਹਨੂੰ ਮੈਂ ਛੋਟੇ ਹੁੰਦੇ ਨੂੰ ਪਾਲਿਆ ਵਾ, ਉਹਨੂੰ ਹੁਣ ਮੈਂ ਕਿੱਦਾਂ ਪਛਾਣ ਕਰਦਾ ਦੱਸ?
ਸਿਰ ਤੋਂ ਚੁੱਕ ਲਓ ਉਹਨੂੰ, ਨਿੱਕੇ ਹੁੰਦੇ ਨੂੰ ਲਿਆਂਦਿਆ, ਲਿਆ ਕੇ ਤੇ ਸਿਆਪਾ ਪਾ ਲਿਆ ਵਾ। ਮੈਨੂੰ ਪਤਾ ਹੁੰਦਾ ਨਾ ਵੀ ਆਹ ਦਿਨ ਸਾਡੇ ਘਰ ਚ ਆਉਣੇ ਆ, ਮੈਂ ਕਦੇ ਵੀ ਨਹੀਂ ਇਹ ਕੰਮ ਕਰਨ ਦੇਣਾ, ਮੈਂ ਲਿਆਉਣ ਨਹੀਂ ਸੀ ਦੇਣਾ।
ਉਹ ਮੇਰੀ ਗੱਲ ਸੁਣ, ਹੁਣ ਤੂੰ ਸਿਆਪੇ ਉਹਦੇ ਕਰਨ ਲੱਗ ਪਈ ਆ। ਜਦੋਂ ਲਿਆ ਕੇ ਤੈਨੂੰ ਦਿੰਦਾ ਸੀ ਉਦੋਂ ਤੂੰ ਗੱਲ ਨਹੀਂ ਕੀਤੀ ਕੋਈ।
ਕਿੱਥੋਂ ਲਿਆ ਲਿਆ ਦਿੰਦਾ ਸੀ? ਸਾਡੀ ਜ਼ਮੀਨ, ਸਾਡੀ ਜਾਇਦਾਦ ਤੇ ਉਹਦੇ ਵਿੱਚ ਕੰਮ ਕਰਦਾ ਸੀ। ਜੇ ਕੰਮ ਕਰਦਾ ਸੀ ਤੇ ਇਹਨਾਂ ਦਾ ਖਰਚਾ ਕੋਈ ਨਹੀਂ ਦੋਵਾਂ ਜਾਣਿਆਂ ਦਾ ਹੈਗਾ।
ਯਾਰ ਆਹ ਨਾ ਗੱਲ ਕਰੀ ਜਾ ਗਲਤ।
ਚੱਲ ਚੰਗਾ, ਕੁੜੀ ਦਾ ਵਿਆਹ ਨਾ ਸੁੱਖ ਸੁੱਖ ਨਾਲ ਲੰਘ ਲੈਣ ਦੋ।
ਜਾ ਜਾ ਕੇ ਨਾ ਆਪਣਾ ਕੰਮ ਕਰ।
ਮੈਂ ਤਾਂ ਕੰਮ ਕੀਤਾ ਹੀ ਆ।
ਜਿਹੜੀ ਗੱਲ ਮੈਂ ਰਮਨ ਨੂੰ ਕਹਿਣੀ ਆ, ਇਹਨੇ ਮੰਨਣੀ ਤੇ ਹੈ ਨਹੀਂ ਆ। ਆ ਵਿਆਹ ਲੰਘਦਾ ਨਾ, ਫੇਰ ਇਹਦੇ ਨਾਲ ਗੱਲ ਕਰਦਾ। ਇਦਾਂ ਨੇ ਨਹੀਂ ਹਟਣਾ।
ਡੈਡੀ ਨੇ ਪੈਸੇ ਤੇ ਮੈਨੂੰ ਫੜਾਤੇ ਆ, ਜ਼ਿੰਮੇਵਾਰੀ ਬੜੀ ਵੱਡੀ ਆ, ਤੇ ਜੇ ਮੰਨ ਲਓ 1 ਰੁਪਈਆ ਵੀ ਗਾਂਹ ਪਿਛਾਂਹ ਹੋ ਗਿਆ ਨਾ, ਡੈਡੀ ਨੇ ਤੇ ਜੇ ਬੋਲਣਾ ਬੋਲਣਾ ਵਾ, ਮੰਮੀ ਨੇ ਨਹੀਂ ਹਟਣਾ। ਐਦਾਂ ਕਰਦਾ ਵਾਂ, ਜੋਤ ਨੂੰ ਕਹਿਣਾ ਵਾ ਕਿ ਤੂੰ ਪੈਸੇ ਸਾਂਭ ਕੇ ਰੱਖ ਲੈ ਕਿਤੇ, ਮੈਂ ਕਿੱਥੇ ਰੱਖਦਾ ਫਿਰੂੰਗਾ? ਮੈਂ ਹੁਣ ਕਦੀ ਕਿਸੇ ਵੱਲ ਜਾਣਾ, ਕਦੀ ਕਿਸੇ ਵੱਲ। ਜੋਤ, ਗੱਲ ਸੁਣਿਓ।
ਹਾਂਜੀ।
ਕੀ ਕਰਨ ਡੇ ਹੋ?
ਕੁਛ ਨਹੀਂ, ਥੋੜੇ ਜਿਹੇ ਕੰਮ ਰਹਿ ਗਏ ਸੀ, ਮੈਂ ਚੱਲ ਸਮੇਟ ਲਾਂ।
ਆ 2 ਲੱਖ ਰੁਪਈਆ ਵਾ।
ਇਹ ਕਿੱਥੋਂ ਆਏ?
ਡੈਡੀ ਨੇ ਦਿੱਤਾ, ਫੜ ਕੇ ਰੱਖੋ। ਡੈਡੀ ਮੈਨੂੰ ਪੈਸੇ ਦੇਣ ਡੇ ਸੀ ਬਾਹਰ ਵਿਹੜੇ 'ਚ ਬੈਠਿਆ।
ਅੱਛਾ।
ਤੇ ਮੰਮੀ ਕਹਿਣ ਡੇ ਸੀ ਵੀ ਨਹੀਂ ਦੇਣੇ, ਤੇ ਉਹਨਾਂ ਲੜ ਕੇ ਪੈਸੇ ਦਿੱਤੇ ਮੈਨੂੰ ਫੇਰ। ਤੇ ਜੇ ਮੰਮੀ ਪੁੱਛਣਗੇ ਨਾ, ਤੇ ਤੁਸੀਂ ਇਹੋ ਗੱਲ ਹੀ ਕਹਿਣੀ ਆ ਵੀ ਇਹਨਾਂ ਕੋਲ ਹੀ ਆ ਪੈਸੇ, ਮੈਨੂੰ ਨਹੀਂ ਪਤਾ, ਤੇ ਪਰ ਇਹਨਾਂ ਨੂੰ ਲੁਕਾ ਕੇ ਰੱਖ ਲਓ ਕਿਤੇ, ਠੀਕ ਆ?
ਮੈਂ ਤੇ ਕਹਿੰਦੀ ਸਗੋਂ ਤੁਸੀਂ ਸਾਂਭ ਲੈਂਦੇ ਤੇ ਚੰਗਾ।
ਉਹ ਮੈਂ ਹੁਣ ਕਦੀ ਹਲਵਾਈਆਂ ਵੱਲ ਜਾਣਾ, ਕਦੀ ਕਿਸੇ ਵੱਲ ਤੇ ਕਦੀ ਕਿਸੇ ਵੱਲ, ਮੈਂ ਕਿੱਥੇ ਸਾਂਭਦਾ ਫਿਰੂੰਗਾ? ਤੁਸੀਂ ਘਰੇ ਰਹਿਣਾ ਵਾ, ਤੁਸੀਂ ਆਪਣੇ ਕੋਲ ਰੱਖ ਲਓ, ਆਪਣੇ ਬੈਗ ਬੂਗ 'ਚ ਕਿਸੇ 'ਚ ਪਾ ਲਓ।
ਜ਼ਿੰਮੇਵਾਰੀ ਬੜੀ ਵੱਡੀ ਹੈ, ਤੁਹਾਨੂੰ ਪਤਾ ਤਾਂ ਹੈਗਾ ਘਰ ਦਾ ਮਾਹੌਲ ਕਿੱਦਾਂ ਦਾ ਆ।
ਉਹ ਇਸੇ ਕਰਕੇ ਤੁਹਾਨੂੰ ਕਹਿਣ ਡਿਆ ਵਾਂ, ਤੁਸੀਂ ਆਪਣੇ ਕੋਲ ਰੱਖ ਲਓ, ਸਾਂਭ ਕੇ ਰੱਖਿਓ, ਤੇ ਜੇ ਮੰਮੀ ਪੁੱਛਣਗੇ ਜਾਂ ਰੁਪਿੰਦਰ ਪੁੱਛੇਗੀ ਤੇ ਕਹਿਓ ਇਹਨਾਂ ਕੋਲ ਹੀ ਆ ਪੈਸੇ, ਇਹਨਾਂ ਨੂੰ ਪਤਾ, ਠੀਕ ਆ ਨਾ?
ਕੋਈ ਨਹੀਂ, ਮੈਂ ਕਹਿ ਦਾਂ।
ਆਹ ਜਾਓ ਰੱਖ ਲਓ ਫਿਰ। ਚੱਲ ਇਹ ਆ, ਇੱਕ ਵਾਰੀ ਵਿਆਹ ਦਾ ਕੰਮ ਸਾਰਾ ਚੰਗਾ ਚੰਗਾ ਹੋ ਜੇ ਨਾ, ਫੇਰ ਕੋਈ ਟੈਨਸ਼ਨ ਨਹੀਂ ਆ।
ਹਾਂਜੀ ਹਾਂਜੀ ਮੰਮੀ, ਠੀਕ ਆ, ਆ ਗਏ ਤੁਸੀਂ? ਕੋਈ ਗੱਲ ਨਹੀਂ, ਮੈਂ ਭੇਜ ਦਿੰਦੀ ਇਹਨਾਂ ਨੂੰ। ਹਾਂਜੀ ਹਾਂਜੀ, ਠੀਕ ਆ। ਸੁਣਿਓ।
ਹਾਂਜੀ।
ਮੰਮੀ ਨਹੀਂ ਆ ਗਏ ਆ ਤੇ ਤੁਸੀਂ ਜਾ ਕੇ ਲੈ ਆਓ ਫਿਰ ਅੱਡੇ 'ਚ ਉਹਨਾਂ ਨੂੰ।
ਅੱਛਾ, ਕੋਈ ਗੱਲ ਨਹੀਂ, ਮੈਂ ਲੈ ਆਉਣਾ।
ਹਾਂਜੀ।
ਤੇ ਕੋਈ ਸਮਾਨ ਤਾਂ ਨਹੀਂ ਲਿਆਉਣਾ?
ਨਹੀਂ ਨਹੀਂ, ਸਮਾਨ ਤੇ ਬਾਕੀ ਸਾਰਾ ਮੈਂ ਲੈ ਆਂਦਾ ਵਾ।
ਅੱਛਾ,
ਤੇ ਤੁਸੀਂ ਜਾ ਕੇ ਮੰਮੀ ਨੂੰ ਲੈ ਆਓ।
ਕੋਈ ਗੱਲ ਨਹੀਂ, ਮੈਂ ਲੈ ਆਉਣਾ ਵਾ।
ਠੀਕ ਆ।
ਤੇ ਭਾਜੀ ਭੂਜੀ ਪੈਕ ਕਰ ਲਈ ਸਾਰੀ ਕਿ ਨਹੀਂ?
ਹਾਂਜੀ, ਭਾਜੀ ਵੀ ਕਰ ਲਈ ਪੈਕ, ਸਾਰੇ ਕੱਪੜੇ ਵੀ ਹੋ ਗਿਆ ਪੈਕ।
ਅੱਛਾ,
ਤੇ ਤੁਸੀਂ ਫਿਰ ਲਵਾਉਂਦੇ ਨਹੀਂ ਲਾਈਟਾਂ, ਕੀ ਗੱਲ, ਵਿਆਹ ਤੋਂ ਬਾਅਦ ਲਵਾਉਣੀਆਂ?
ਉਹ ਮੈਂ ਕਿਹਾ ਵਾ ਅੱਜ ਆ ਜਾਣਾ ਸੀ, ਕੱਲ ਆਏ ਨਹੀਂ ਰਾਤੀ, ਪਹਿਲਾਂ ਕਹਿੰਦੇ ਰਾਤ ਆ ਜਾਣਾ ਵਾ ਤੇ ਆਏ ਨਹੀਂ ਰਾਤ।
ਠੀਕ। ਜਿਹੜਾ ਕੰਮ ਕਰਾਉਣਾ ਨਾ ਛੇਤੀ ਛੇਤੀ ਕਰਾ ਲਓ, ਤੁਹਾਨੂੰ ਪਤਾ ਹੀ ਹੈ ਕੱਲ੍ਹ ਪਰਸੋਂ ਫਿਰ ਸ਼ਗਨਾਂ ਦੇ ਕੰਮ ਆ ਤੇ ਫਿਰ ਵਿੱਚ ਉਹ ਲੈ ਪੈਣਗੇ ਕੰਮ ਕਰਨ ਤੇ ਫਿਰ ਅਸੀਂ ਵਿਆਹ ਦਾ ਕੰਮ ਕਰਨਾ ਕਿ ਉਧਰ ਵੇਖਣਾ?
ਕੋਈ ਗੱਲ ਨਹੀਂ। ਠੀਕ ਹੈ, ਤੇ ਲਵਲੀ ਕਿੱਥੇ ਆ? ਤੇ ਲਵਲੀ ਕਿੱਥੇ ਆ?
ਲਵਲੀ ਇੱਥੇ ਹੀ ਹੋਣਾ, ਵੇਖਿਓ ਉਹਨੂੰ ਬਾਹਰ ਕਿਤੇ।
ਉਹ ਕੋਈ ਕਹਿੰਦਾ ਕੱਪੜੇ ਲੈਣ ਜਾਣਾ, ਗਿਆ ਨਹੀਂ?
ਕਹਿਣ ਤੇ ਡਿਆ ਸੀ ਕੱਪੜੇ ਲੈਣ ਜਾਣਾ ਵਾ। ਅੰਦਰ ਵੇਖਿਓ ਭਲਾ ਸ਼ਾਇਦ ਚਲ ਗਿਆ ਕਿ ਨਹੀਂ ਵੇਖ।
ਅੱਛਾ, ਅੰਦਰ ਤਾਂ ਨਹੀਂ, ਮੈਂ ਅੰਦਰੋਂ ਹੀ ਆਇਆ।
ਫਿਰ ਚਲ ਗਿਆ ਹੋਣਾ ਲੈਣ ਕੱਪੜੇ ਉਹ।
ਕੋਈ ਨਹੀਂ, ਮੈਂ ਲੈ ਆਉਣਾ ਫਿਰ ਮੰਮੀ ਹੁਣਾਂ ਨੂੰ।
ਨਹੀਂ, ਉਹਨੂੰ ਕਹਿਣ ਦੇ ਸੀ ਕਿ ਮੈਂ ਫੋਨ ਕਰਦੀ ਆ ਤੇ ਫਿਰ ਆ ਭੇਜ ਦਿਓ ਉਹਨੂੰ ਲੈਣ।
ਅੱਡੇ ਤੇ ਹੀ?
ਹਾਂਜੀ, ਅੱਡੇ ਤੇ ਹੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਤੇ ਬਾਕੀ ਉਧਰ ਪੈਲਸ ਪੂਲਸ 'ਚ ਜਾਣਾ ਤਾਂ ਨਹੀਂ ਕਿਤੇ?
ਤੂੰ ਬੇਫਿਕਰ ਹੋ, ਮੈਂ ਸਾਰੇ ਕੰਮ ਕਰਤੇ ਆ, ਠੀਕ ਆ? ਤੇ ਕੋਈ ਗੱਲ ਨਹੀਂ, ਦੱਸ ਦੀ ਜੇ ਮੰਮੀ ਹੁਣੀ ਆਉਣਗੇ, ਮੈਂ ਲੈ ਆਉਂਗਾ।
ਠੀਕ ਆ। ਠੀਕ ਆ, ਨਾਲੇ ਮੈਂ ਤੁਹਾਨੂੰ ਦੱਸਣਾ ਸੀ, ਇਹ ਰੂਮ ਰਹਿ ਗਿਆ ਬਸ ਡੈਕੋਰੇਟ ਕਰਨ ਵਾਲਾ।
ਹਾਂਜੀ, ਕੋਈ ਗੱਲ ਨਹੀਂ, ਉਹ ਵੀ ਕਰਵਾ ਦਿੰਦੇ ਅੱਜ। ਉਹਨਾਂ ਨੇ ਆ ਜਾਣਾ ਸ਼ਾਮਾਂ ਨੂੰ, ਕਰਵਾ ਦਾਂਗੇ।
ਆ ਤੇ ਹਾਂਜੀ, ਠੀਕ ਆ।
ਠੀਕ ਆ, ਬਣਾਓ ਚਾਹ ਤੁਸੀਂ।
ਹਾਂਜੀ, ਠੀਕ।